ਪੈਸਾ ਬਹੁਤ ਹੈ ਟੈਕਸੀਜ਼ ਦੇ ਵਿੱਚ ਵੀ, ਇੱਕ ਟੈਕਸੀ ਹੁੰਦੀ ਆ ਉਸ ਨੂੰ ਹੀ ਜੇ ਆਪਾਂ ਪਾ ਲਈਏ ਤਾਂ ਕੁਝ ਮਹੀਨਿਆਂ ਦੇ ਵਿੱਚ ਦੂਜੀ ਟੈਕਸੀ ਜਿਹੜੀ ਪਾਈ ਜਾਂਦੀ ਹੈ, ਸੱਚ ਗੱਲ ਇਹ?
ਬਿਲਕੁਲ ਵੀਰੇ, ਬਿਲਕੁਲ ਸੱਚ ਹੈ ਜੀ। ਟੈਕਸੀ ਨੂੰ ਇੱਕ ਈਜ਼ੀ ਬਿਜ਼ਨਸ ਮੰਨਿਆ ਜਾਂਦਾ। ਤੁਸੀਂ ਕਦੀ ਗੌਰ ਕੀਤਾ ਹੋਊਗਾ, ਨੋਟ ਕੀਤਾ ਹੋਊਗਾ, ਜੋ ਮੈਂ ਅਕਸਰ ਦੇਖਦਾ, ਕਿਤੇ ਵੀ ਜਾਈਏ ਤਾਂ ਬੜੇ ਕਰਿਆਨੇ ਵਾਲੇ ਵੀਰਾਂ ਨੇ ਲਾਈ ਹੁੰਦੀ ਆ ਵੀ ਅਸੀਂ ਟੈਕਸੀ ਵੀ ਬੁੱਕ ਕਰਦੇ ਹਾਂ ਇੱਥੇ, ਤਾਂ ਕੁਛ ਆਪਣਾ ਕਮਿਸ਼ਨ ਦਾ ਪਾਰਟ ਰੱਖ ਕੇ ਅਤੇ ਅੱਗੇ ਜਿਹੜੀ ਟੈਕਸੀ ਵਾਲੇ ਬੰਦੇ ਉਹਨਾਂ ਕੋਲ ਹੁੰਦੇ ਲਿੰਕ 'ਚ, ਉਹਨਾਂ ਨੂੰ ਗੇੜੇ ਦੇ ਦਿੰਦੇ ਆ, ਨਾਲੇ ਪੈਸੇ ਕਮਾਈ ਜਾਂਦੇ ਆ।
ਹਾਂ।
ਅਤੇ ਹੈਗਾ ਈਜ਼ੀ ਬਿਜ਼ਨਸ, ਠੀਕ ਹੈ, ਬਾਕੀ ਮਿਹਨਤ ਕਰਨੀ ਪੈਂਦੀ ਆ ਅਤੇ ਗੱਡੀਆਂ ਪਾਉਣੀਆਂ ਕੋਈ ਔਖੀ ਗੱਲ ਨਹੀਂ ਆ।
ਕਿੰਨੇ ਕੁ ਮਹੀਨੇ ਲੱਗ ਜਾਂਦੇ ਜੇ ਦੂਜੀ ਗੱਡੀ ਲੈਣੀ ਹੋਵੇ ਇੱਕ ਪਾ ਕੇ?
ਜਿਸ ਹਿਸਾਬ ਨਾਲ ਵੀਰੇ ਮੈਂ ਸ਼ੁਰੂ ਕੀਤਾ ਸੀਗਾ, ਮੈਂ ਕੀਤਾ ਸੀਗਾ 2014 ਓਲਾ ਤੋਂ, ਅਤੇ ਮੈਨੂੰ ਇੱਕ ਤੋਂ ਦੂਜੀ ਕਰਨ ਨੂੰ 6 ਮਹੀਨੇ ਲੱਗੇ ਸੀਗੇ।
ਓਕੇ।
ਉਦੋਂ ਮਿਹਨਤ ਹੁੰਦੀ ਸੀਗੀ ਕੋਈ 8-9 ਘੰਟੇ, ਅਤੇ ਅੱਜ ਵੀ ਇੱਕ ਤੋਂ ਦੋ ਕਰਨ ਨੂੰ 6-7 ਮਹੀਨੇ ਹੀ ਲੱਗਣਗੇ, ਪਰ ਮਿਹਨਤ 8-9 ਘੰਟੇ ਦੇ ਬਜਾਏ ਹੁਣ 13-14 ਘੰਟੇ ਹੋ ਗਈ ਹੈ।
ਹੂੰ। ਇਹ ਇੱਦਾਂ ਕਿਉਂ?
ਕੰਪੀਟੀਸ਼ਨ
ਹੂੰ।
ਕੋਈ ਵੀ ਜੇ ਸਾਡੇ ਕੋਲ ਹੁਣ ਮੰਨ ਲਓ ਵੀ ਕੋਈ ਡਰਾਈਵਰ ਵੀਰ ਵੀ ਕੰਮ ਕਰਨ ਆਉਂਦਾ, ਉਹ ਕਈਆਂ ਨੂੰ ਹੋ ਜਾਂਦਾ ਨਾ ਵੀ ਕਈਆਂ ਦੇ ਘਰ ਦੇ ਵੀ ਕਹਿ ਦਿੰਦੇ ਆ ਵੀ ਤੂੰ ਮਾਲਕ ਨੂੰ ਇੰਨਾ ਬਚ ਰਿਹਾ, ਉਹ ਹੋ ਰਿਹਾ, ਤਾਂ ਅਗਲੇ ਨੂੰ ਹੋ ਜਾਂਦਾ ਯਾਰ ਮਾਲਕ ਨੂੰ ਇੰਨਾ ਕਮਾ ਕੇ ਦੇਣਾ ਜੀ, ਆਪ ਕਿਉਂ ਨਾ ਕਮਾ ਲਈਏ।
ਹਾਂ
ਲੋਨ ਸੌਖੇ ਹੋ ਗਏ ਆ, ਗੱਡੀ ਚੱਕ ਕੇ ਪਾ ਲੈਂਦਾ ਅਗਲਾ।
ਹਾਂ
ਉਸ ਵਜ੍ਹਾ ਨਾਲ ਕੰਪੀਟੀਸ਼ਨ ਬਹੁਤ ਹੋ ਗਿਆ। ਉਹਦੇ ਨਾਲ ਇਹ ਨੁਕਸਾਨ ਆ ਵੀ ਜਿਹੜੇ ਫਿਰ ਲੋਕ ਕਹਿੰਦੇ ਨਾ ਸਵਾਰੀਆਂ ਪੱਟਣੀਆਂ, ਉਹ ਹਿਸਾਬ ਸ਼ੁਰੂ ਹੋ ਜਾਂਦਾ। ਜਿਹੜੀ ਸਵਾਰੀ ਨੂੰ ਅਸੀਂ 6000 'ਚ ਲੈ ਕੇ ਆਉਂਦੇ ਹਾਂ, ਅਗਲਾ ਕਹਿੰਦਾ ਮੈਂ 5000 'ਚ ਲੈ ਜਾਂਦਾ। ਉਹ ਨੁਕਸਾਨ ਹੋ ਜਾਂਦਾ। ਉਹ ਕਸਟਮਰ ਤਾਂ ਬਚ ਗਿਆ ਉੱਥੇ, ਕਸਟਮਰ ਨੂੰ ਜੇ ਸਸਤੀ ਮਿਲ ਗਈ ਉਹਨੇ ਦੁਬਾਰਾ ਵੱਧ ਦੇਣ ਨੂੰ ਉਹਨੂੰ ਬਹੁਤ ਚੁਭਣਾ।
ਹਾਂ।
ਤਾਂ ਉਹ ਇਹ ਚੀਜ਼ਾਂ ਦੇ ਨੁਕਸਾਨ ਨੇ। ਤਾਂ ਕਰਕੇ ਯੂਨਿਟੀ ਹੋਵੇ ਇੱਕ ਵੀ ਰੇਟ ਸਹੀ ਰਹਿਣ, ਤੁਸੀਂ ਆਪਸ 'ਚ ਭਾਈਚਾਰੇ 'ਚ ਜਿੰਨਾ ਮਰਜ਼ੀ 200, 400, 500 ਘੱਟ ਦਿੰਦੇ ਰਹੋ, ਕੋਈ ਦਿੱਕਤ ਨਹੀਂ ਆ, ਪਰ ਜਿਹੜਾ ਕਸਟਮਰ ਬੇਸ ਵਾਲਾ ਰੇਟ ਚਾਹੀਦਾ ਨਾ, ਉਹ ਇੱਕੋ ਹੀ ਚਾਹੀਦਾ।
ਕਿ ਯੂਨੀਅਨਸ ਦੇ ਵਿੱਚ ਹੈ ਨਹੀਂ ਕੋਈ ਲੱਗਦਾ ਵੀ ਆਪਸ 'ਚ ਬਣਦੀ ਨਹੀਂ ਹੈਗੀ?
ਕਰਦੇ ਆ, ਪਰ ਲੋਕੀ ਨਹੀਂ ਬਣਦੀਆਂ ਵੀਰੇ ਯੂਨੀਅਨ ਦੇ ਵਿੱਚ ਨਾ। ਠੀਕ ਆ, ਕਿਤੇ ਕਿਤੇ ਚੱਲਦਾ ਵਾ, ਜਿਵੇਂ ਹੁਣ ਹਿਮਾਚਲ ਚੱਲ ਜਾਓ, ਹਿਮਾਚਲ ਵਾਲੇ ਪੱਕੇ ਨੇ ਵੀ ਅਸੀਂ ਆਹੀ ਰੇਟ ਲੈਣੇ ਤਾਂ ਆਹੀ ਲੈਣੇ ਆ।
ਓਕੇ।
ਉਹ ਸਟੇਬਲ ਨੇ, ਉਹ ਟਸ ਤੋਂ ਮਸ ਨਹੀਂ ਹੁੰਦੇ ਅਤੇ ਕੋਈ ਗੱਲ ਹੋ ਜੇ ਮਿੰਟ ਤੋਂ ਪਹਿਲਾਂ ਇਕੱਠੇ ਹੋ ਜਾਂਦੇ ਆ।
ਹਾਂ
ਇੱਥੇ ਆਪਣੇ ਕੋਈ ਇੱਦਾਂ ਦਾ ਨਹੀਂ ਹੈਗਾ। ਪ੍ਰੋਟੈਸਟ ਕਰਨ ਲਈ ਵੀ ਇਕੱਠੇ ਹੋਣਾ ਪੈਂਦਾ, ਇੱਕ ਸਟੇਬਿਲਿਟੀ ਚਾਹੀਦੀ ਆ, ਲੌਂਗ ਟਰਮ ਪ੍ਰੋਟੈਸਟ ਚਾਹੀਦਾ, ਫਿਰ ਜਾ ਕੇ ਕੁਛ ਬਣਦੀ ਆ।
ਹਾਂ।
ਇੱਥੇ ਇੱਕ ਇੱਕ ਦਿਨ ਦੀ 2 ਘੰਟੇ ਦੀ ਸਟ੍ਰਾਈਕ ਕਰ ਲਈਏ, ਕੰਪਨੀ ਨੂੰ ਕੀ ਫਰਕ ਪੈਣਾ? ਕੋਈ ਫਰਕ ਨਹੀਂ ਪੈਣਾ ਕਿਸੇ ਨੂੰ।
ਅੱਛਾ, ਉਹੀ ਪਿੱਛੇ ਜਿਹੇ ਵੀ ਸਟ੍ਰਾਈਕ ਚੱਲੀ ਸੀ, ਲੜਕਾ ਜਿਹੜਾ ਉਸਦੀ ਕਤਲ ਹੋ ਗਿਆ ਸੀਗਾ, ਟੈਕਸੀ ਡਰਾਈਵਰ ਜਿਹੜਾ ਮੁੰਡਾ ਸੀਗਾ, ਤਾਂ ਉਸ ਤੋਂ ਬਾਅਦ ਪ੍ਰੋਟੈਸਟ ਵੀ ਹੋਇਆ ਸੀਗਾ ਅਤੇ ਗੱਡੀਆਂ ਵੀ ਪਾਈਆਂ ਸੀ, ਪਰ ਉਹ 'ਤੇ ਇੱਕ ਸਵਾਲ ਵੀ ਖੜ੍ਹਾ ਕਰਤਾ ਸੀ ਵੀ ਆਪਦੀਆਂ ਗੱਡੀਆਂ ਇਹਨਾਂ ਦੀ ਚੱਲਦੀਆਂ ਪਈਆਂ ਨੇ, ਵੀ ਇਹ ਵੀ ਗੱਲ ਹੋਈ ਸੀ ਕੁਛ,
ਬਿਲਕੁਲ। ਹੂੰ। ਬਿਲਕੁਲ, ਮੈਂ ਅੱਜ ਵੀ ਕਹਿੰਦਾ ਵੀਰੇ, ਜਿਹੜੇ ਬੰਦੇ ਮੋਹਤਬਰ ਹੁੰਦੇ ਆ, ਤੁਸੀਂ ਕਦੀ ਚੈੱਕ ਕਰ ਲਿਓ, ਉਹਨਾਂ ਨੇ ਆਪਣੀਆਂ ਦੋ ਦੋ ਤਿੰਨ ਤਿੰਨ ਗੱਡੀਆਂ ਬਾਹਰਲੇ ਗੇੜੇ 'ਤੇ ਭੇਜੀਆਂ ਹੁੰਦੀਆਂ ਨੇ।
ਯਾਨੀ ਕਿ ਜਿੱਥੇ ਮੰਨ ਲਓ ਲੁਧਿਆਣੇ ਦੇ ਵਿੱਚ ਹੁਣ ਪ੍ਰੋਟੈਸਟ ਹੋ ਰਿਹਾ ਅਤੇ ਬਾਹਰ ਗੱਡੀ ਹੋਈ ਹੈ।
ਹਾਂ, ਉਹਨਾਂ ਨੇ ਬਾਹਰ ਗੱਡੀਆਂ ਭੇਜ ਦਿੱਤੀਆਂ। ਮੰਨ ਲਓ ਕਿਸੇ ਕੋਲ ਪਟਿਆਲੇ ਦਾ ਗੇੜਾ, ਕਿਸੇ ਦਾ, ਉਹ ਦਿਨ ਉਹਨਾਂ ਨੇ ਮਿਕਸ ਕਰ ਲੈਣਾ ਵੀ ਆਹ ਦਿਨ ਅਸੀਂ ਪ੍ਰੋਟੈਸਟ ਕਰਨਾ ਵਾ।
ਹਾਂ।
ਜਦੋਂ ਉਹਨਾਂ ਦੇ ਆਪਣੇ, ਉਹਨਾਂ ਨੇ ਆਪਣੀ ਡਾਇਰੀ ਚੈੱਕ ਕਰ ਲੈਣੀ ਵੀ ਸਾਡੀਆਂ ਆਹ ਗੱਡੀਆਂ ਆਹ ਦਿਨ ਬਾਹਰ ਗਈਆਂ ਨੇ, ਸਾਨੂੰ ਤਾਂ ਕਮਾਈ ਆ ਹੀ ਜਾਣੀ ਆ, ਬਾਕੀ ਦਿਨ ਜਿਹਦੇ ਕੋਲ ਇੱਕ ਗੱਡੀ ਉਹਨੇ ਤਾਂ ਹਰਾਸ ਹੋ ਜਾਣਾ ਨਾ। ਉਹਦੇ ਜਗ੍ਹਾ 'ਤੇ ਤਾਂ ਦੇਖੋ ਵੀਰੇ, ਜੋ ਹੋ ਗਿਆ ਉਹਨੂੰ ਬਦਲਿਆ ਨਹੀਂ ਜਾ ਸਕਦਾ, ਠੀਕ ਹੈ। ਕਾਨੂੰਨ ਮੂਹਰੇ ਦਰਖਾਸਤ ਕੀਤੀ ਜਾ ਸਕਦੀ ਹੈ ਵੀ ਇਹਦੇ ਵਾਸਤੇ ਕੁਛ ਸੁਧਾਰਿਆ ਜਾਵੇ, ਕੋਈ ਸਾਨੂੰ ਸਿਕਿਉਰਿਟੀ ਲਈ ਕੋਈ ਨੰਬਰ ਦਿੱਤਾ ਜਾਵੇ ਸਪੈਸ਼ਲੀ ਟੈਕਸੀ ਵਾਲਿਆਂ ਨੂੰ, ਜਿਹੜੇ ਲੇਟ ਨਾਈਟ ਤੱਕ ਕੰਮ ਕਰਦੇ ਆ, ਆਟੋ ਵਾਲਿਆਂ ਨੂੰ, ਕਿਸੇ ਨੂੰ ਵੀ, ਹੈ ਨਾ।
ਹੂੰ। ਹੂੰ
ਅਤੇ ਉਹਦੇ ਨਾਲੋਂ ਚੰਗਾ ਜੇ ਇਹ ਚੀਜ਼ ਅਪੀਲ ਕਰਦੇ ਵੀ ਜਿੰਨੇ ਪਰਸਨਸ ਨੇ, ਜਿੰਨੀਆਂ ਸੰਸਥਾਵਾਂ ਨੇ ਜਾਂ ਜਿੰਨੇ ਟੈਕਸੀ ਵਾਲੇ ਵੀਰ ਨੇ, ਉਸ ਵੀਰ ਦੀ ਮਦਦ ਕਰਦੇ ਜੋ ਆਪਣੇ ਤੋਂ ਸਰਦਾ ਬਣਦਾ, ਜੋ ਅਸੀਂ ਕੋਈ 100, 50, 200 ਜੋ ਪਾ ਸਕਦੇ ਸੀ ਪਾ ਕੇ ਉਸ ਵੀਰ ਦੇ ਪਰਿਵਾਰ ਨੂੰ ਇੱਕ ਸਹਾਰਾ ਦਿੰਦੇ। ਉਹਨੂੰ ਆਪਾਂ ਇੱਕ ਵਧੀਆ ਚੀਜ਼ ਕਹਿੰਦੇ ਵੀ ਚਲੋ ਪ੍ਰੋਟੈਸਟ ਅਸੀਂ ਉਹਦੇ ਵਾਸਤੇ ਖੜ੍ਹੇ ਹਾਂ, ਪਰ ਖੜ੍ਹਨਾ ਤਾਂ ਫਿਰ ਪੈਸੇ ਦੀ ਨੀਡ ਤਾਂ ਸਭ ਨੂੰ ਹੀ ਹੈ ਵੀਰੇ।
ਹੂੰ।
ਪੈਸੇ ਦੇ ਬੇਸ 'ਤੇ ਖੜ੍ਹਦੇ ਅਗਲੇ ਦੇ ਪਰਿਵਾਰ ਦਾ ਭਲਾ ਹੁੰਦਾ, ਇਕੱਲਾ ਉਹਦੇ ਪ੍ਰੋਟੈਸਟ ਕਰਨਾ ਕੁਛ ਨਹੀਂ ਹੋਣਾ, ਅਗਲੇ ਦੀ ਹੈਲਪ ਵੀ ਕਰੋ। ਇੰਨਾ ਕੁ ਤਾਂ ਅਸੀਂ ਕੱਢ ਹੀ ਸਕਦੇ ਹਾਂ, ਕੋਈ ਵੀ ਬੰਦਾ, ਮੈਂ ਵਾਂ, ਕੋਈ ਵੀ ਆ। ਜਦੋਂ ਆਪਾਂ ਇੱਕ ਸ਼ੁਰੂਆਤ ਕਰੀਏ, ਇੱਕ ਹੱਥ ਅੱਗੇ ਕਰੀਏ ਤਾਂ 50 ਹੱਥ ਅੱਗੇ ਆ ਜਾਂਦੇ ਨੇ।
ਤੇ ਜੇ ਉਹੀ ਇੱਕ ਜਗ੍ਹਾ ਤੇ ਸਾਰੇ ਇਕੱਠੇ ਹੋਣ ਫਿਰ ਵੱਧ ਵਧੀਆ ਹੈਲਪ ਹੋ ਸਕਦੀ ਹੈ।
ਹਾਂ ਬਿਲਕੁਲ, ਤਾਂ ਹੀ ਕਹਿੰਦਾ ਨਾ ਵੀ ਇਕੱਠੇ ਹੋ ਕੇ ਕੁਛ ਹੈਲਪ ਉਹਨਾਂ ਦੀ ਵੀ ਕਰੋ। ਤੁਸੀਂ ਪ੍ਰੋਟੈਸਟ ਆਪਣੀ ਜਗ੍ਹਾ ਕਰੋ, ਠੀਕ ਹੈ, ਪ੍ਰੋਟੈਸਟ ਰੱਖੋ, ਫਿਰ ਲੰਬਾ ਰੱਖੋ, ਫਿਰ ਦਮ ਰੱਖੋ ਵੀ 8-10 ਦਿਨ ਲਈ ਅਸੀਂ ਬੰਦ ਕਰਦੇ ਹਾਂ ਅਤੇ ਬੰਦ ਹੀ ਕਰਦੇ ਹਾਂ ਪ੍ਰੋਪਰ।
ਹਾਂ
ਕਸਟਮਰ ਨੂੰ ਵੀ ਪਤਾ ਲੱਗੇ, ਕਸਟਮਰ ਵੀ ਕਵੇ, ਕਸਟਮਰ ਆਪ ਕੰਪਨੀ ਨੂੰ ਕਵੇ, ਉਹਨਾਂ ਦੇ ਹੈਲਪ ਸੈਕਸ਼ਨ 'ਚ ਜਾ ਕੇ ਆਪ ਅਪੀਲ ਪਾਵੇ, ਨਹੀਂ ਤੁਸੀਂ ਡਰਾਈਵਰਸ ਦੀ ਸੁਣੋ, ਸਾਨੂੰ ਵੀ ਪਰੇਸ਼ਾਨੀ ਹੁੰਦੀ ਆ, ਡਰਾਈਵਰਸ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ।
ਹਾਂ
ਹੁਣ ਲੋਕਲ ਦੇ ਵਿੱਚ ਜਿਵੇਂ ਆਪਾਂ ਐਪ ਬੇਸ ਕੰਮ ਦੀ ਗੱਲ ਕਰ ਲਈਏ, ਮੇਰੀਆਂ ਓਲਾ ਉਬਰ 'ਚ ਚੱਲਦੀਆਂ ਨਾ ਗੱਡੀਆਂ, ਮੈਨੂੰ ਬਾਕੀ ਸਭ ਕੁਛ ਠੀਕ ਲੱਗਦਾ, ਚਲੋ ਕੰਪਨੀ ਨੇ ਜੋ ਕਮਿਸ਼ਨ ਲੈਣਾ ਜੋ ਵੀ ਕਰਨਾ।
ਹੂੰ
ਇੱਕ ਤਾਂ ਜਿਹੜੀਆਂ ਰਾਈਡਸ ਬਹੁਤ ਫਾਰ ਡਿਸਟੈਂਸ ਤੋਂ ਪੈਂਦੀਆਂ ਅਤੇ ਛੋਟੇ ਡਿਸਟੈਂਸ 'ਤੇ ਜਾਣੀਆਂ, ਉਹ ਪੈਸੇ ਪੂਰੇ ਨਹੀਂ ਕਰਦੀਆਂ। ਮੰਨ ਲਓ ਵੀ ਕੋਈ 3 ਕਿਲੋਮੀਟਰ ਤੋਂ ਚੱਕਣੀ, 1 ਕਿਲੋਮੀਟਰ ਜਾਣੀ, ਉਹਦੇ 50-55 ਰੁਪਏ ਮਿਲਣੇ ਕਸਟਮਰ ਤੋਂ ਠੀਕ ਆ, ਪਰ ਡਰਾਈਵਰ ਨੂੰ ਕੀ ਫਾਇਦਾ ਉਹਦਾ ਜਾਂ ਮਾਲਕ ਨੂੰ ਕੀ ਫਾਇਦਾ?
ਹਾਂ
ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਅਤੇ ਦੂਜਾ ਕਮੀ ਇਹ ਆ ਵੀ ਮੰਨ ਲਓ ਵੀ ਇੱਕ ਰਾਈਡ ਆਪਾਂ ਕਿਤੇ ਲਾਈ, ਕਿਤੇ ਆਪਾਂ ਇੱਥੋਂ ਲੈ ਕੇ ਮੈਂ ਗ੍ਰੈਂਡ ਵਾਕ ਤੱਕ 15 ਮਿੰਟ 'ਚ ਪਹੁੰਚ ਸਕਦਾ, ਰਾਸਤੇ 'ਚ ਲੱਗ ਗਿਆ ਜਾਮ, ਜਾਮ ਲੱਗਿਆ ਰਿਹਾ ਅੱਧਾ ਪੌਣਾ ਘੰਟਾ, ਉਹ ਅੱਧੇ ਪੌਣੇ ਘੰਟੇ 'ਚ 1 ਰੁਪਈਆ ਨਹੀਂ ਵਧਣਾ, ਉਹ ਉੱਥੇ ਹੀ ਰਹਿਣਾ, ਜੋ ਕਸਟਮਰ ਨੂੰ ਸ਼ੋਅ ਹੋ ਗਿਆ ਉਹੀ ਰਹਿਣਾ।
ਹਾਂ। ਉਹ ਉੱਥੇ ਹੀ ਆ, ਚਾਰਜਿਸ ਉਹੀ ਨੇ। ਹਾਂ
ਉਹਦੇ 'ਚ ਤੇਲ ਤਾਂ ਫੁੱਕਦਾ ਹੀ ਹੈ ਨਾ ਕਸਟਮਰ ਨੂੰ, ਕੰਪਨੀ ਨੂੰ ਇਹ ਤਾਂ ਨੋਟਿਸ ਕਰਨਾ ਚਾਹੀਦਾ ਨਾ। ਉਹਨਾਂ ਦੇ GPS tracker ਦੇ ਉੱਤੇ ਇਹ ਚੀਜ਼ ਤਾਂ ਹੁੰਦੀ ਨਾ ਵੀ ਕੰਪਨੀ ਇੱਕ ਜਗ੍ਹਾ, ਗੱਡੀ ਇੱਕ ਜਗ੍ਹਾ ਸਟੱਕ ਖੜ੍ਹੀ ਆ, ਕੋਈ ਰੀਜ਼ਨ ਹੋਊਗਾ।
ਹਾਂ
ਕਿਸੇ ਨੂੰ ਸ਼ੌਂਕ ਤਾਂ ਹੁੰਦਾ ਨਹੀਂ ਖੜ੍ਹਾ ਕੇ ਸਟਾਰਟ ਕਰਕੇ ਰੱਖਣ ਦਾ।
ਹਾਂ।
ਤਾਂ ਇਹ ਦੋ ਕਮੀਆਂ ਐਪ ਬੇਸ ਕੰਮ ਦੇ ਵਿੱਚ ਹੈਗੀਆਂ ਨੇ, ਇਹਨਾਂ 'ਤੇ ਗੌਰ ਕੀਤਾ ਜਾਵੇ ਤਾਂ ਐਪ ਬੇਸ ਕੰਮ ਮਾੜਾ ਨਹੀਂ ਹੈਗਾ, ਬਹੁਤ ਜਣਿਆਂ ਨੂੰ ਰੁਜ਼ਗਾਰ ਮਿਲਿਆ ਵਾ।
ਨਹੀਂ, ਇੱਕ ਤਾਂ ਇਹ ਵੀ ਸੀਗਾ, ਚਲੋ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਸਾਡਾ ਦੇਖੋ ਵੀ ਆਹ ਚਾਰਜਿਸ ਸ਼ੋਅ ਕਰ, ਜੇ ਮੇਰੇ ਵਾਲੇ ਤੇ ਇੰਨੇ ਚਾਰਜਿਸ ਸ਼ੋਅ ਕਰ ਰਹੇ ਸੀ, ਇਹ ਹੁਣ ਵੱਧ ਗਏ ਇੱਕਦਮ ਹੀ, ਇੱਦਾਂ ਕਿਉਂ ਹੋ ਗਿਆ ਵੀ ਉਹ ਇਹ ਲੜਾਈ ਹੁੰਦੀ ਆ ਬਾਅਦ ਵਿੱਚ।
ਉਹਦੇ ਵੀਰੇ ਨੰਬਰ ਆਫ ਰੀਜ਼ਨਸ ਹੁੰਦੇ ਆ। ਉਹਦੇ ਰੀਜ਼ਨ ਇਹ ਹੁੰਦਾ ਮੇਨਲੀ ਵੀ ਜਿਹੜਾ ਹੁਣ ਆਪਾਂ ਨੂੰ ਐਪ ਬੇਸ ਜਦੋਂ ਆਪਾਂ ਬੁੱਕ ਕਰਦੇ ਨਾ, ਜਿਹੜਾ ਰੂਟ ਦਿਖਾਉਂਦਾ ਵਾ, ਕਸਟਮਰ ਕਹਦੇ ਵੀ ਮੈਂ ਆਹ ਰੂਟ ਤੋਂ ਨਹੀਂ ਜਾਣਾ, ਮੈਂ ਉਹ ਦੂਜੇ ਰੂਟ ਤੋਂ ਜਾਣਾ, ਮੈਂ ਰਸਤੇ 'ਚੋਂ ਕੋਈ ਸਮਾਨ ਫੜਨਾ ਵਾ, ਤਾਂ ਉਦੋਂ ਚਾਰਜਸ ਵਧਣੇ ਲਾਜ਼ਮੀ ਆ। ਕਸਟਮਰ ਨੂੰ ਵੀ ਸੋਚਣਾ ਚਾਹੀਦਾ ਨਾ ਮੈਨੂੰ ਕਿਹੜਾ ਮੈਪ ਦਾ ਰੂਟ ਦਿਖਾਇਆ, ਡਰਾਈਵਰ ਨੂੰ ਵੀ ਦੇਖਣਾ ਚਾਹੀਦਾ। ਹੁਣ ਆਪਾਂ ਕਈ ਵਾਰ ਛੋਟਾ ਰੂਟ ਵੀ ਲੈ ਲੈਂਦੇ ਹਾਂ ਤਾਂ ਪੈਸੇ ਘੱਟ ਵੀ ਜਾਂਦੇ ਆ, ਲੰਬਾ ਰੂਟ ਲਾਵਾਂਗੇ ਤਾਂ ਵਧਣਗੇ ਵੀ ਤਾਂ ਸਹੀ।
ਅਤੇ ਇਹ ਚੀਜ਼ਾਂ ਹੈਗੀਆਂ ਨੇ।
ਅੱਛਾ, ਇਹ ਐਪਸ ਦੇ ਵਿੱਚ ਇੱਕ ਜਦੋਂ ਸਟਾਰਟਿੰਗ ਹੋਈ ਆ, ਕਹਿੰਦੇ ਉਦੋਂ ਡਰਾਈਵਰਾਂ ਨੇ, ਮੁੰਡਿਆਂ ਨੇ ਬਹੁਤ ਪੈਸੇ ਕਮਾਏ ਵੀ 45-45 ਹਜ਼ਾਰ ਰੁਪਇਆ ਮਹੀਨੇ ਦਾ, ਕਈਆਂ ਨੇ ਤਾਂ 60-60 ਹਜ਼ਾਰ ਵੀ ਕਮਾਇਆ ਵਾ।
ਬਹੁਤ ਵੀਰੇ, ਬਹੁਤ ਵੀਰੇ, 45,000 ਸਾਨੂੰ ਪੱਕਾ ਮਿਲਦਾ ਹੁੰਦਾ ਸੀਗਾ ਪਹਿਲੇ 1 ਤੋਂ 1.5 ਸਾਲ ਤੱਕ।
ਹਾਂ। ਓਕੇ।
ਗੱਡੀ ਕੰਮ ਮਿਲੇ ਨਾ ਮਿਲੇ, ਤੁਹਾਨੂੰ 45,000 ਮਿਲਣਾ ਹੀ ਮਿਲਣਾ।
ਕਿਹੜੇ ਸਾਲ ਦੀ ਗੱਲ ਹੈ?
ਇਹ 2015 ਦੀ, 2015 ਤੋਂ 16 ਦੇ ਮਿਡ ਤੱਕ ਐਪਸ ਦੇ ਵਿੱਚ ਇਹ ਪੱਕੇ ਪੈਸੇ ਹੁੰਦੇ ਸੀਗੇ।
15 ਐਪਸ ਦੇ ਥਰੂ। ਹਾਂ ਹਾਂ
ਫਿਰ ਜਦੋਂ ਅਸੀਂ ਆਪਣੀਆਂ ਫੇਕ ਬੁਕਿੰਗਾਂ ਪਾਉਣ ਲੱਗ ਗਏ, ਠੀਕ ਹੈ, ਥੋੜ੍ਹਾ ਥੋੜ੍ਹਾ ਕੰਪਨੀ ਨੂੰ ਐਂ ਲੱਗਣ ਲੱਗ ਗਿਆ ਵੀ ਕੰਮ ਨਿਕਲਣ ਲੱਗ ਗਿਆ।
ਹਾਂ
ਕੰਪਨੀ ਨੇ ਸਿਸਟਮ ਸ਼ੁਰੂ ਕਰਤਾ ਰਾਈਡ ਬੇਸ, ਵੀ ਡਰਾਈਵਰ ਬੰਦਾ ਜਾਂ ਕੋਈ ਵੀ ਓਨਰ ਬੰਦਾ, ਟੈਕਸੀ ਵਾਲਾ ਬੰਦਾ ਵੱਧ ਤੋਂ ਵੱਧ ਟਾਈਮ ਦੇਵੇ ਅਤੇ ਕਸਟਮਰ ਨੂੰ ਪਰੇਸ਼ਾਨੀ ਨਾ ਹੋਵੇ।
ਹਾਂ
ਤਾਂ ਉਹਦੇ 'ਚ ਫਿਰ ਆਪਣੇ ਪੰਜਾਬੀ ਭਰਾ ਫੇਕ ਬੁਕਿੰਗਾਂ ਇੰਨੀਆਂ ਜ਼ਿਆਦੀਆਂ ਵੀ ਤੁਸੀਂ ਸੋਚ ਨਹੀਂ ਸਕਦੇ। ਜੇ 1000 ਜੈਨੂਅਨ ਬੁਕਿੰਗ ਆ ਤਾਂ 9000 ਫੇਕ ਬੁਕਿੰਗ ਹੁੰਦੀ ਸੀ, ਕਿਉਂਕਿ ਫੇਕ ਬੁਕਿੰਗ ਦੇ ਹਿਸਾਬ ਨਾਲ ਸਾਨੂੰ ਕਮਿਸ਼ਨ ਮਿਲਦਾ ਸੀਗਾ।
ਹਾਂ ਹਾਂ।
ਤਾਂ ਮੋਟਾ ਮੋਟਾ ਤੁਹਾਨੂੰ ਦੱਸਦਾ ਵੀ 25 ਬੁਕਿੰਗਾਂ ਦਾ ਸਾਨੂੰ 2700 ਕਮਿਸ਼ਨ ਮਿਲਦਾ ਹੁੰਦਾ ਸੀਗਾ, ਅਤੇ ਜਿੰਨਾ 25 ਬੁਕਿੰਗਾਂ ਦਾ ਕੈਸ਼ ਆ ਉਹ ਵੀ ਸਾਡੇ ਕੋਲ ਹੀ ਹੁੰਦਾ ਸੀਗਾ। ਕੰਪਨੀ ਨੇ ਜੋ ਆਪਣਾ 5-7% ਲੈਣਾ ਉਹ ਤਾਂ ਲੈਣਾ ਹੀ ਲੈਣਾ ਸੀਗਾ, ਬਾਕੀ ਸਾਰਾ ਸਾਡੇ ਕੋਲ ਹੁੰਦਾ ਸੀਗਾ।
ਠੀਕ ਹੈ। ਹਾਂ
ਉਹਦੇ 'ਚ ਫਿਰ ਆਪਾਂ ਸਿਆਣੇ ਬਣ ਜਾਂਦੇ ਹਾਂ ਵੀ ਅਸੀਂ ਬੁਕਿੰਗਾਂ ਪੂਰੀਆਂ ਕਰ ਲਈਏ 27 ਦੀਆਂ 27, ਜਿਵੇਂ ਮਰਜ਼ੀ ਕਰ ਲਈਏ। ਅਤੇ ਉਹ 25 ਬੁਕਿੰਗਾਂ ਕਰਨ ਦੇ ਚੱਕਰ 'ਚ ਫੇਕ ਬੁਕਿੰਗ ਜ਼ਿਆਦੀਆਂ ਹੋ ਗਈਆਂ। ਫਿਰ ਕੰਪਨੀ ਨੂੰ ਤਾਂ ਇਹੀ ਹੋ ਗਿਆ ਨਾ ਵੀ ਸਾਡੀ ਬੁਕਿੰਗ ਬਹੁਤ ਜ਼ਿਆਦਾ ਹੋ ਗਈ, ਫਿਰ ਉਹਨਾਂ ਨੇ ਕਮਿਸ਼ਨ ਬੰਦ ਕਰਤੇ।
ਹਾਂ
ਫਿਰ ਪੈ ਗਿਆ ਰੌਲਾ ਵੀ ਹੁਣ ਸਾਨੂੰ ਕਮਾਈ ਨਹੀਂ ਹੁੰਦੀ।
ਹਾਂ।
ਕਮਾਈ ਹੁਣ ਵੀ ਹੁੰਦੀ ਆ, ਪਰ ਹੁਣ ਮਿਹਨਤ ਕਰਨੀ ਪੈਂਦੀ ਆ।
ਇਹ ਉਦੋਂ ਫਿਰ ਆਈਡੀਜ਼ ਵੀ ਬਲੌਕ ਹੋਈਆਂ ਸੀ ਮੈਨੂੰ ਲੱਗਦਾ।
ਬਹੁਤ ਜ਼ਿਆਦੀਆਂ ਵੀਰੇ, ਮੈਂ ਖੁਦ ਪਾਉਂਦਾ ਰਿਹਾ ਬੁਕਿੰਗ ਯਾਰ, ਮੈਂ ਝੂਠ ਕਿਉਂ ਬੋਲਾਂ।
ਅੱਛਾ, ਬਲੌਕ ਹੋ ਗਈ ਉਹ ਆਈਡੀ।
ਬਹੁਤ ਹੋਈਆਂ ਨੇ, ਬਹੁਤ ਹੋਈਆਂ ਨੇ। ਬੜੇ ਲੋਕੀ ਫੋਨ ਬਦਲ ਦਿੰਦੇ। ਮੈਂ ਕਹਿੰਦਾ ਮੋਬਾਈਲ ਵਾਲਿਆਂ ਦਾ ਇੰਨਾ ਕੰਮ ਚੱਲ ਪੈਣਾ ਨਾ ਉਦੋਂ, ਇੰਨੇ ਫੋਨ ਖਰੀਦਦੇ ਹੁੰਦੇ ਸੀ ਟੈਕਸੀ ਵਾਲੇ ਬੰਦੇ, ਕਿਉਂਕਿ ਇੱਕ ਫੋਨ ਦੇ ਵਿੱਚ, ਇੱਕ ਓਲਾ ਦੀ ਐਪ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੁਕਿੰਗਾਂ ਖੁੱਲ੍ਹ ਜਾਂਦੀਆਂ ਸੀਗੀਆਂ, ਕਿਸੇ 'ਚ 10 ਵੀ ਖੁੱਲ੍ਹ ਜਾਂਦੀਆਂ ਸੀਗੀਆਂ।
ਹਾਂ ਹਾਂ।
ਅਤੇ ਉਹ ਫਿਰ ਨੰਬਰ ਆਫ ਫੋਨ ਲੈਣੇ ਪੈਂਦੇ ਸੀਗੇ, ਨੰਬਰ ਆਫ ਆਈਡੀਆਂ ਬਣਾ ਕੇ ਡਾਇਰੀਆਂ 'ਤੇ ਲਿਖਿਆ ਹੁੰਦੇ ਸੀ ਨੰਬਰ, ਉਹਨਾਂ ਨੇ ਪਾਸਵਰਡ ਲਿਖੇ ਹੁੰਦੇ ਸੀਗੇ। ਫੇਕ ਬੁਕਿੰਗਾਂ ਪਾਉਣੀਆਂ, ਇੱਕ ਗੱਡੀ 'ਚ ਬਹਿਣਾ ਸੱਤ ਜਾਣਿਆਂ ਨੇ, ਸੱਤਾਂ ਨੇ ਫੋਨ ਔਨ ਰੱਖਣੇ ਆ, ਸੱਤਾਂ ਨੂੰ ਇੱਕੋ ਜਗ੍ਹਾ ਰਾਈਡ ਪੈਣੀ, ਇੱਕੋ ਜਗ੍ਹਾ ਉਹਨਾਂ ਨੇ ਡਰੋਪ ਕਰ ਦੇਣਾ।
ਓਕੇ।
ਕੰਪਨੀ ਪਾਗਲ ਥੋੜ੍ਹੀ ਹੈ ਯਾਰ, ਉਹ ਵੀ ਚੈੱਕ ਕਰਦੀ ਹੈ ਕੁਛ ਨਾ ਕੁਛ।
ਹਾਂ।
ਫਿਰ ਅਸੀਂ ਬਾਅਦ 'ਚੋਂ ਗਾਲਾਂ ਕੱਢਦੇ ਵੀ ਸਾਨੂੰ ਕੰਮ ਨਹੀਂ ਮਿਲਦਾ। ਅੱਜ ਜੇ ਉਹੀ 25 ਬੁਕਿੰਗਾਂ ਜੇ ਆਪਾਂ ਅੱਜ ਜੈਨੂਅਨ ਲਾਉਣੀਆਂ ਹੋਣ ਨਾ ਵੀਰੇ, 25 ਬੁਕਿੰਗਾਂ, ਤਾਂ ਦਿਨ 'ਚ 14 ਤੋਂ 15 ਘੰਟੇ ਲੱਗ ਜਾਂਦੇ ਆ। ਅਤੇ ਉਦੋਂ ਅਸੀਂ 7-7 ਘੰਟਿਆਂ 'ਚ ਭੜਕਾ ਕੇ ਮਾਰਦੇ ਸੀਗੇ, ਪੂਰੇ ਹੋ ਗਏ ਵੀ ਸਾਨੂੰ ਸਾਡਾ ਕਮਿਸ਼ਨ ਮਿਲ ਜੇ ਬਸ।
ਵੀ ਲਓ ਜੀ, ਪੂਰੇ ਹੋ ਗਏ ਟਾਸਕ। ਹੁਣ ਵੀ ਪ੍ਰੋਬਲਮਸ ਹੈਗੀਆਂ ਨੇ ਇੱਦਾਂ ਦੀਆਂ?
ਹੁਣ ਤਾਂ ਬਸ ਇਹ ਵੀ ਜਿਵੇਂ ਰੇਟਸ ਨਹੀਂ ਵੱਧਦੇ ਤਾਂ ਫਿਰ ਕਸਟਮਰ ਨੂੰ ਜੇ ਰਿਕੁਐਸਟ ਵੀ ਕੋਈ ਕਰਦੇ ਵੀ ਤੁਸੀਂ ਇੰਨੇ ਪੈਸੇ ਵੱਧ ਦੇ ਦਿਓ, ਜਾਂ ਕਿਸੇ ਨੂੰ ਜਿਵੇਂ ਹੁਣ ਪ੍ਰੋਬਲਮਸ ਨੇ ਆਊਟਰ ਡਰੋਪ ਕਰਨ ਜਾਣਾ, ਮੰਨ ਲਓ ਕਿਸੇ ਨੂੰ ਮੁੱਲਾਂਪੁਰ ਦੀ ਰਾਈਡ ਪੈ ਗਈ, ਕਿਸੇ ਨੂੰ ਸਾਇਆਂ ਦੀ ਪੈ ਗਈ, ਉਹ 'ਚ ਕੰਪਨੀ ਨੂੰ ਚਾਹੀਦਾ ਵੀ ਜਿੰਨੀ ਜਿਹੜੀ ਆਊਟਰ ਦੀ ਇੰਟਰਸਿਟੀ ਦੀ ਰਾਈਡ ਹੋਵੇ ਉਹਦੇ 'ਚ 100-150 ਰੁਪਈਆ ਅਲੱਗ ਤੋਂ ਐਡ ਹੋਵੇ, ਜਾਂ ਕਸਟਮਰ ਨੂੰ ਮੈਂਸ਼ਨ ਹੋਵੇ ਵੀ ਤੁਸੀਂ ਇੰਨਾ ਐਕਸਟਰਾ ਪੇ ਕਰਨਾ ਵਾ, ਕਿਉਂਕਿ ਬੰਦੇ ਨੇ ਸਾਇਆਂ ਤੋਂ ਲੈ ਕੇ ਉਹਨੂੰ ਗਿੱਲ ਨਹਿਰ ਤੱਕ ਜਾਂ ਐਟਲੀਸਟ ਆਲਮਗੀਰ ਤੱਕ ਵਾਪਸ ਖਾਲੀ ਆਉਣਾ ਹੀ ਪੈਣਾ, ਨਹੀਂ ਰਾਈਡ ਮਿਲਦੀ ਵਾਪਸ ਉੱਥੋਂ।
ਹਾਂ। ਓਕੇ।
ਤਾਂ ਇਹ ਪ੍ਰੋਬਲਮਸ ਹੈਗੀਆਂ ਨੇ।
ਪਰ ਹੁਣ ਕੰਪਨੀ ਨੂੰ ਕਿਵੇਂ ਅਪੀਲ ਕੀਤੀ ਜਾਵੇ? ਕੋਈ ਆਫਿਸ ਵੀ ਨਹੀਂ ਹੈਗਾ ਸਾਡੇ ਇੱਥੇ ਅਪਰੋਚ ਕਰਨ ਨੂੰ।
ਹੂੰ।
ਇਹ ਬੜੀ ਦਿੱਕਤ ਆ। ਪਹਿਲਾਂ ਆਫਿਸ ਹੁੰਦੇ ਸੀਗੇ, ਹੁਣ ਆਫਿਸ ਨਹੀਂ ਹੈਗੇ ਅਪਰੋਚ ਕਰਨ ਨੂੰ। ਜਦੋਂ ਹੁੰਦੇ ਸੀਗੇ ਉਦੋਂ ਇਹਨਾਂ ਨੇ ਬਾਊਂਸਰ ਰੱਖੇ ਹੁੰਦੇ ਸੀਗੇ। ਤੁਹਾਨੂੰ ਪਤਾ ਵੀ ਆਪਣੇ ਬੰਦੇ ਖੜਵੇਂ ਵਾਲੇ ਆ ਬਸ, ਵੀ ਫਿਰ ਦੋ ਵਾਰ ਸੁਣ ਲਈ ਹੋਏਗਾ, ਤੀਜੀ ਵਾਰ ਨੂੰ ਮੁੱਦਾ ਆਫਿਸ ਕਰ ਦਿੰਦੇ ਆ, ਫਿਰ ਕੋਈ ਗੱਲ ਨਹੀਂ।
ਹਾਂ, ਵੀ ਚਲੋ ਚੱਲੀਏ। ਹਾਂ
ਸੁਣਨੀ ਚਾਹੀਦੀ ਹੈ ਕੰਪਨੀ ਨੂੰ ਵੀ, ਠੀਕ ਆ। ਬਾਕੀ ਆਪਣੇ ਬੰਦਿਆਂ ਨੂੰ ਵੀ ਫੇਕ ਕੰਮ, ਹੁਣ ਤਾਂ ਫੇਕ ਕੰਮ ਵਾਲਾ ਖਤਮ ਹੀ ਹੋ ਗਿਆ ਕੰਮ, ਹੁਣ ਤਾਂ ਫੇਕ ਕੰਮ ਹੋ ਹੀ ਨਹੀਂ ਸਕਦਾ ਕਿਉਂਕਿ ਹੁਣ ਕਮਿਸ਼ਨ ਨਹੀਂ ਹੈਗਾ। ਤਾਂ ਹੁਣ ਕੰਪਨੀ ਨੂੰ ਸੁਣਨੀ ਚਾਹੀਦੀ ਆ ਵੀ ਜਿਹੜੀ ਆ ਇੱਕ ਜਿਹੜਾ ਟਰੈਫਿਕ ਦੇ ਵਿੱਚ ਜਾਂ ਮਲਟੀਪਲ ਸਟੋਪਸ ਲੈ ਲੈਂਦੇ ਆ ਲੋਕੀ, ਉਹਦੇ 'ਚ ਸਾਨੂੰ ਐਕਸਟਰਾ ਪੈਸੇ ਮਿਲਣ ਅਤੇ ਦੂਜਾ ਛੋਟੀ ਰਾਈਡ ਜਿਹੜੀ ਦੂਰੋਂ ਪਿਕਅਪ ਕਰਨੀ ਪਵੇ ਉਹਦੇ ਐਕਸਟਰਾ ਪੈਸੇ ਮਿਲਣ।
ਹਾਂ ਹਾਂ।
ਇਹ ਚੀਜ਼ਾਂ ਚਾਹੀਦੀਆਂ ਨੇ। ਇੱਕ ਆ ਆਊਟਰ ਕੋਈ ਡਰੋਪ ਕਰਨ ਜਾਵੇ ਇੰਟਰਸਿਟੀ, ਤਾਂ ਉਹਨੂੰ ਉਹਦੇ 'ਚ ਜਿੰਨੇ ਦੀ ਰਾਈਡ ਆ ਐਟਲੀਸਟ ਉਹਦੇ ਅੱਧੇ ਤਾਂ ਹੋਰ ਮਿਲਣ, ਵੀ ਘੱਟੋ ਘੱਟ ਉਹ ਵਾਪਸ ਆਉਣ ਦਾ ਆਪਣਾ ਤੇਲ ਦਾ ਖਰਚਾ ਤਾਂ ਪੂਰਾ ਕਰੇ।
ਵੈਸੇ ਜਦੋਂ ਤੁਸੀਂ ਆਫਿਸ ਵਗੈਰਾ ਜਾਂਦੇ ਸੀ, ਜਿਵੇਂ ਕਹਿੰਦੇ ਆ ਵੀ ਬਾਊਂਸਰ ਰੱਖੇ ਹੁੰਦੇ ਨੇ ਜਿਵੇਂ, ਜਾਂ ਰੱਖੇ ਸੀ, ਤਾਂ ਇੱਦਾਂ ਦਾ ਕੁਝ ਹੋਇਆ ਕਦੇ ਵੀ ਬਾਹਰ ਕਰਿਆ ਹੋਵੇ?
ਬਾਊਂਸਰਸ ਨੇ ਬਾਹਰ ਤਾਂ ਨਹੀਂ, ਮਤਲਬ
ਨਹੀਂ, ਬਾਹਰ ਬਾਹਰ ਕਰਿਆ ਹੋਵੇ।
ਹਾਂ ਲੜਾਈ ਬਾਹਰ ਕੱਢ ਦਿੰਦੇ ਆ ਉਹ, ਮਤਲਬ ਲੜਾਈਆਂ ਹੁੰਦੀਆਂ ਰਹੀਆਂ ਨੇ ਬਹੁਤ ਵਾਰੀ ਕਦੇ ਜੇ ਨਹੀਂ ਸੁਣਦੇ ਸੀਗੇ।
ਹਾਂ
ਹੁਣ ਉਹਨਾਂ ਨੇ ਕਿਉਂਕਿ ਕਸਟਮਰ ਦਾ ਨਾ ਕੰਪਨੀ ਦਾ ਜ਼ਿਆਦਾ ਕੰਮ ਹੁੰਦਾ ਵੀ ਅਸੀਂ ਕਸਟਮਰ 'ਤੇ ਵੱਧ ਬਲੀਵ ਕਰਨਾ।
ਹਾਂ।
ਜਿਹੜਾ ਹੁਣ ਕੰਪਨੀ ਚੱਲਦੀ ਤਾਂ ਸਾਡੇ ਸਹਾਰੇ ਹੀ ਆ। ਕਹਿਣ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਪਾਰਟਨਰ ਹੋ, ਊਬਰ ਦੇ ਵਿੱਚ ਪਾਰਟਨਰ ਨਾਮ ਦਾ ਸ਼ਬਦ ਵਰਤਿਆ ਜਾਂਦਾ, ਪਰ ਪਾਰਟਨਰ ਨੂੰ ਪਾਰਟਨਰ ਦੇ ਸੁਣਿਆ ਵੀ ਤਾਂ ਜਾਣ, ਪਾਰਟਨਰ ਦੇ ਸੁਜੈਸ਼ਨ ਵੀ ਲਏ ਜਾਣ, ਕਦੇ ਨਹੀਂ ਲਏ ਜਾਂਦੇ। ਸੁਜੈਸ਼ਨ ਲਏ ਜਾਣ। ਕਸਟਮਰ ਨੇ ਮੰਨ ਲਓ ਵੀ ਕਸਟਮਰ ਨੇ ਕੋਈ ਵੀ ਤੁਹਾਨੂੰ ਕੰਪਲੇਂਟ ਪਾਤੀ, ਕੁਛ ਵੀ ਪਾਤੀ, ਨਾਲ ਹੀ ਤੁਹਾਨੂੰ ਵਾਰਨਿੰਗ ਆ ਜਾਣੀ ਆ, ਚਾਹੇ ਉਹ ਗਲਤੀ ਪਾ ਦੇ, ਉਹਨੂੰ ਵੈਰੀਫਾਈ ਨਹੀਂ ਕਰਨਾ।
ਹੂੰ।
ਉਹ ਵੈਰੀਫਾਈ ਵੀ ਤਾਂ ਕਰਨਾ ਚਾਹੀਦਾ, ਕੋਈ ਬੰਦਾ ਭੇਜੋ, ਕਸਟਮਰ ਵੀ ਗਲਤ ਹੋ ਸਕਦਾ।
ਤੁਹਾਡੇ ਕੋਲ ਵੀ ਪਾਵਰ ਤਾਂ ਹੁੰਦੀ ਆ ਉਸ ਨੂੰ ਰੇਟਿੰਗ ਦੇਣ ਵਾਲੀ।
ਰੇਟਿੰਗਸ ਦੀ ਪਾਵਰ ਹੁੰਦੀ ਹੈ ਵੀਰੇ। ਮੈਂ ਤਾਂ ਹਰੇਕ ਨੂੰ ਇਹੀ ਅਪੀਲ ਕਰਦਾ ਵੀ ਤੁਸੀਂ 5 ਸਟਾਰ ਰੇਟਿੰਗ ਕਿਸੇ ਕਸਟਮਰ ਨੂੰ ਨਾ ਦਿਓ, ਤੁਸੀਂ 5 ਤੋਂ ਥੱਲੇ ਹੀ ਦਿਓ, 4 ਤੋਂ ਵੀ ਥੱਲੇ ਹੀ ਦਿਓ ਜੇ ਕਸਟਮਰ, ਕਿਉਂਕਿ ਅਸੀਂ ਕਿਸੇ ਦੇ ਦਿਲ ਦਾ ਭੇਤ ਨਹੀਂ ਪਾ ਸਕਦੇ ਵੀਰੇ।
ਹਾਂ।
ਕਈ ਬੰਦੇ ਚੰਗੀ ਰਾਈਡ ਲੈ ਕੇ ਵੀ ਜਾਣ ਕੇ ਕਹਿ ਦੇਣਗੇ ਵੀ ਇਹਨਾਂ ਦੀ ਇਹ ਕੋਈ ਹੋਰ ਚਲਾ ਰਿਹਾ ਸੀਗਾ, ਸਾਨੂੰ ਇਹਨਾਂ ਨੇ ਵੱਧ ਕੈਸ਼ ਮੰਗ ਲਿਆ, ਵੈਸੇ ਹੀ ਬਸ। ਇਹ ਬੜੀਆਂ ਦਿੱਕਤਾਂ ਆਉਂਦੀਆਂ ਨੇ ਇਹ ਚੀਜ਼ਾਂ ਦੀਆਂ।
ਹਰਾਸਮੈਂਟ ਜੇ ਮੰਨ ਲਓ ਤੁਹਾਡੇ ਤਾਂ ਵੈਸੇ ਵੀ ਪ੍ਰੋਬਲਮ ਵੀ ਬਹੁਤ ਹੁੰਦੀ ਹੋਊਗੀ, ਚਾਹੇ ਤੁਸੀਂ ਜਾ ਗਏ, ਚਾਹੇ ਤੁਹਾਡੇ ਅੱਗੇ ਜਿਹੜੇ EMPLOYEE ਰੱਖੇ ਨੇ ਤੁਸੀਂ ਡਰਾਈਵਰ ਉਹ ਚਲੇ ਗਏ, ਕਿਸੇ ਕੁੜੀ ਨੇ ਕਹਿ ਤਾ ਮੇਰੇ ਨਾਲ ਹਰਾਸਮੈਂਟ ਹੋਈ ਆ, ਉੱਥੇ ਉੱਥੇ ਪੰਗਾ, ਫਿਰ ਤੁਸੀਂ ਉਹਦੇ ਲਈ ਕੈਬ ਵਗੈਰਾ।
ਹਾਂ ਕੁਛ ਵੀ, ਮੈਂ ਤਾਂ ਹੀ ਕਹਿੰਦਾ ਵੀ ਅਗਲਾ ਡਰਦਾ। ਡੈਸ਼ ਕੈਮ ਲਵਾਏ ਹੋਏ ਵੀਰੇ, ਅੱਕ ਕੇ ਬੰਦੇ ਨੂੰ ਕਰਨਾ ਹੀ ਪੈਂਦਾ ਕੁਛ ਨਾ ਕੁਛ।
ਹਾਂ।
ਡੈਸ਼ ਕੈਮ ਲਵਾਏ ਆ ਇਨਰ ਆਊਟਸਾਈਡ ਦੋਨੇ ਪਾਸੇ, ਕੱਲ੍ਹ ਨੂੰ ਕੋਈ ਵੀ ਕੁਛ ਕਹਿ ਸਕਦਾ ਵਾ। ਸਾਡੇ ਕੋਲ ਵੀ ਆਪਣਾ ਪ੍ਰੂਫ ਹੋਣਾ ਚਾਹੀਦਾ।